ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ 6-7 ਬੜਾ ਦਿਖਾਵਾਂਗੇ, ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਆਪਣਾ ਜਤਿੰਦਰ ਸਿੰਘ, ਪਿੰਡ ਮੁਬਾਰਕਪੁਰ ਚੁੰਗਾ, ਜ਼ਿਲ੍ਹਾ ਮਲੇਰਕੋਟਲਾ, ਮਲੇਰਕੋਟਲੇ ਤੋਂ ਬਰਨਾਲੇ ਰੋਡ ਤੇ ਪਿੰਡ ਆਪਣਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 85448 25610।
85448 25600।
25610 ਜੀ।
ਆਪਾਂ ਹਫ਼ਤਾ ਕੁ ਪਹਿਲਾਂ ਵੀਡੀਓ ਕਵਰ ਕਰੀ, ਵਧੀਆ ਵੀ ਅੱਗੇ ਬਸ।
ਬਾਈ ਵਧੀਆ ਵਿਕ ਗਏ, ਬਹੁਤ ਸੋਹਣੇ ਵਿਕੇ ਨੇ।
ਅੱਜ ਕਿੰਨੇ ਨਗ ਆ? 7 ਆਪਣੇ ਕੋਲ।
ਅੱਜ ਆਪਣੇ ਕੋਲੇ ਹੈਗੇ ਨੇਗੇ ਬਾਈ 2 4 5 ਨਗ ਨੇਗੇ ਬਾਈ, ਛੇਵਾਂ ਤੋਹਫਾ ਹੈਗਾ, ਉਹ ਜਾਣੀ ਹਜੇ ਆਪਾਂ ਦਿੰਦੇ ਨਹੀਂ, ਤਿਆਰ ਕਰਕੇ ਦੇਵਾਂਗੇ।
ਠੀਕ ਹੈ, ਕੱਚੀ ਆ ਹਨਾ। ਠੀਕ ਹੈ, ਪਹਿਲੇ ਨੰਬਰ ਤੇ ਪੈਰ ਸ਼ਰ ਵੱਛੀ ਦੇਖੀ ਜਾਂਦੇ ਆ।
ਹਾਂਜੀ,
ਸੂਆ ਕਿਹੜਾ ਜੀ?
ਇਹ ਬਾਈ ਪਹਿਲਾ ਸੂਆ ਗਾ।
ਕੈ ਦਿਨ ਲੈਂਦੀ ਹੈ?
ਇਹ ਦਿਨ ਬਾਈ ਲੈ ਜੂਗੀ ਹਜੇ 8-9 ਕੁ ਦਿਨ।
10 ਦਿਨ ਬਾਕੀ। ਦੰਦੋਂ ਕਿਵੇਂ ਆ?
ਦੰਦੋਂ ਬਾਈ ਇਹ ਚੌਗੀ ਜਾਂ ਸਿੱਗੀ, ਉਹ ਦੇਖੀ ਨਹੀਂ ਹੈਗੀ।
ਠੀਕ ਹੈ, ਚੌਕੀ ਕੇ ਲਗਭਗ ਹੋਊਗੀ ਹਨਾ।
ਹਾਂਜੀ,
ਠੀਕ ਹੈ, ਤੇ ਦੁੱਧ ਦੀ ਉਮੀਦ ਕਿੰਨੀ ਕੁ ਆਪਣੇ ਇਹਦੇ ਤੋਂ?
ਦੁੱਧ ਬਾਈ ਇਹ 18 ਕੁ ਕਿਲੋ ਪਾ ਦੂਗੀ, ਐਵੇਂ ਝੂਠ ਬੋਲਣ ਨੂੰ 22 23 ਕਹਿ ਦਈਏ ਹਨਾ, 18 ਕੁ ਕਿਲੋ ਦੁੱਧ ਚਵਾ ਦੂ।
ਠੀਕ ਹੈ। ਸੋ ਫਿਰ ਪਹਿਲੇ ਨੰਬਰ ਤੇ ਆਪਾਂ ਦੇਖ ਸਕਦੇ ਹਾਂ ਐਰ ਸ਼ਹਿਰ ਵੱਛੀ, ਪਲੂਣ ਪਹਿਲਾ ਸੂਆ, ਮੂੰਹੋਂ ਚੌਗੀ ਸਿੱਗੀ ਹੋਊਗੀ, ਦੰਦ ਦੇਖੇ ਅੰਦਾਜ਼ਾ ਚੌਗੀ ਕਾਲਾ ਬਾਡੀ ਬਣਤਰ ਦੇਖ ਕੇ ਦਿਨ 10 ਕ ਲੈਂਦੀ ਹੈ। ਤੇ ਵੀਰੇ ਰੇਟ ਇਹਦਾ ਕੀ ਰੱਖਿਆ ਆਪਾਂ?
ਬਾਈ ਇਹ 62,000 ਦੀ ਆਪਾਂ ਦੇਣੀ ਹੈਗੀ।
ਮਾੜਾ ਮੋਟਾ ਮਾਨਤਾਨ।
ਬਾਬਾ ਇਹ ਚੋਂ ਸੋੜ ਸੱਪਾ ਹੀ ਹੋਣਾਗਾ ਭਰਾ।
ਠੀਕ ਹੈ, ਉਹ ਨਹੀਂ ਗੱਲ 80 85 ਹਨਾ।
ਨਾ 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 ਨਾ, ਜੰਮ ਸੋੜ ਸੱਪਾ ਹੀ ਹੋਣਾਗਾ।
ਠੀਕ ਹੈ,
ਬੱਸੀ ਚ ਗੁੱਦ ਗੱਦ ਪਲਾਈ ਪਲੂਈ ਕੱਚੀ ਕੱਚੀ ਆ ਗਈ।
ਠੀਕ ਹੈ,
ਤਿਆਰੀ ਚ ਬੱਸੀ 75 ਤੋਂ 80,000 ਦੀ ਆ ਗਈ।
ਠੀਕ ਹੈ,
ਪਲਾਈ ਪਲੂਈ ਬਹੁਤ ਆ, ਠੰਡੀ ਸੀਲ ਬਹੁਤ ਆ ਗਈ।
ਠੀਕ ਹੈ, 62,000 ਚ ਮਾਨਤਾਨ ਹੋ ਜਾਊਗਾ।
ਬਸ ਮਾਨ ਤਾਂ ਨਹੀਂ ਹੋਊਗਾ ਭਰਾ।
ਅੱਗੇ 2 ਨੰਬਰ ਜਿਹੜੀ ਆਪਾਂ ਦੇਖੀ ਨੇ ਬੈੜ,
ਹਾਂਜੀ, ਇਹ ਦੂਜਾ ਸੂਆ ਸੂੰਦੀ ਆ ਭਰਾ।
ਕੈ ਦਿਨ ਲੈਂਦੀ ਹੈ ਇਹ?
ਇਹ ਦਿਨ ਇਹਦੇ ਪਏ ਨੇਗੇ ਆਪਣਾ, ਅੱਜ ਹੈਗੀ ਹੈਗੀ ਕਿਆ 10 ਤਰੀਕ, ਇਹਦੇ ਬਾਈ 21 ਤਰੀਕ ਨੂੰ ਦਿਨ ਪੂਰੇ ਹੁੰਦੇ ਨੇਗੇ।
10। ਹਾਂਜੀ ਹਾਂਜੀ, 12 13 ਦਿਨ ਲੈਂਦੀ ਹੈ ਹਨਾ।
ਹਾਂਜੀ,
ਤੇ ਸੂਆ ਦੂਜਾ ਹਨਾ,
ਸੂਆ ਦੂਜਾ, ਪਲੂਣ ਆਪਣੇ ਕੋਲੋਂ ਹੀ ਗਈ ਸੀਗੀ ਭਰਾ। ਇਹ 28 ਕਿਲੋ ਦੁੱਧ ਆਪਾਂ ਚਵਾ ਕੇ ਦਿੱਤਾ ਸੀਗਾ ਪਲੂਣ ਦਾ।
28 ਕਿਲੋ।
ਹਾਂਜੀ
ਤੇ ਐ ਕੀ ਉਮੀਦ ਲੈਵੇ ਜਿਹੜਾ ਮੰਨ ਕੇ ਬੰਦਾ,
ਬਾਈ 30 ਤੋਂ ਪਲੱਸ ਚੱਲੂਗੀ, 30 ਤਾਂ ਹੈਗਾ ਹੀ ਹੈਗਾ ਯਾਰ।
ਰੇਟ ਕੀ ਰਹੂ ਇਹਦਾ?
ਰੇਟ ਬਾਈ ਇਹ ਮੁੱਲ ਨਹੀਂ ਕਰਨਾ ਹੈਗਾ ਆਪਾਂ, ਇਹ 1,05,000 ਦੀ ਦੇਣੀ ਆ।
1 ਲੱਖ 5 ਚੋਂ ਮਾਨਤਾਨ ਹੋ ਜੂ।
ਬਸ ਛੋੜ ਸੱਪਾ ਹੀ ਹੋਊਗਾ ਬਾਈ, ਮੁੱਲ ਨਹੀਂ ਕਰਦੇ ਅੱਜ ਆਪਾਂ।
ਠੀਕ ਹੈ, ਦੂਜਾ ਸੂਆ ਸੂਰੀ ਹੈ ਹਨਾ, ਦਿਨ 12 13 ਕੱਢ ਜੂਗੀ ਹਜੇ।
ਹਾਂਜੀ, 12 13 ਜੀ।
ਠੀਕ ਹੈ, 1 5 ਚੋਂ ਮਾਨਤਾਨ, ਦੁੱਧ 30 ਕਿਲੋ ਦੀ ਮਿਲਕ ਕਪੈਸਿਟੀ ਤੇ ਕੱਦ ਕਾਠ ਸ਼ਾਈਨਿੰਗ ਸੋਨਿੰਗ ਬਹੁਤ ਆ ਵੱਛੀ ਦੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਸੋ ਮੂੰਹ ਮੱਥਾ ਦੇਖ ਸਕਦੇ ਹੋ, ਲੈ ਚੱਲ ਮੁੜ ਕੇ ਕੋਈ ਗੱਲ ਲੈ ਚੱਲ। ਤੇ ਫੇਸ ਕੁਆਲਿਟੀ ਵਗੈਰਾ ਦੇਖੋ ਇਹਦੀ, ਬਿਊਟੀ ਵਗੈਰਾ ਪੂਰੀ ਚੰਗੀ ਆ, ਕੱਦ ਕਾਠ ਵੀ ਚੰਗਾ ਤੇ ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ। ਫਾੜੀ ਵਾਲਾ ਲੇਵਾ ਸੋਹਣਾ ਤੇ ਗੁਲਾਬੀ ਗੁਲਾਬੀ ਹਵਾਨਾ।
ਫਿਟਿੰਗ ਫੋਟਿੰਗ ਵਾਲੀ ਆ ਗਈ ਬਾਈ, ਉਹ ਲੰਕਵੇਂ ਜਿਹੇ ਵਾਲੀ ਨਹੀਂ ਹੈਗੀ, ਚੌੜਾ ਚੂੜਾ ਬਾਹਲਾ ਪਾਉਂਦੀ ਆ ਲੇਵਾ।
ਪੂਰਾ ਫਿੱਟ ਫੜ ਲੇਵਾ ਜਮਾ ਹਨਾ।
ਹਾਂ ਜੀ।
ਤੇ ਹਫਤਾ 10-12 ਦਿਨ। ਤੇ ਜਿਹੜੀ ਆਪਾਂ ਤੀਜੇ ਨੰਬਰ ਤੇ ਬੈਠ ਦੇਖੀ ਜਾਂਦੇ, ਕਿਹੜਾ ਸੂਆ ਜੀ ਇਹ?
ਇਹ ਬਾਈ ਜੀ ਦੂਜਾ ਸੂਆ ਸੂੰਦੀ ਹੈਗੀ।
ਠੀਕ ਹੈ।
ਦੰਦੋਂ ਸੇ ਦੰਦ ਆ ਇਹ।
ਠੀਕ ਹੈ।
ਦਿਨ ਇਹਦੇ ਹੁੰਦੇ ਨੇਗੇ 18 ਤਰੀਕ ਨੂੰ ਪੂਰਾ।
ਠੀਕ ਹੈ, 8 ਦਿਨ ਬਾਕੀ ਹੈ ਜੀ।
ਹਾਂਜੀ। ਇਹ ਮੈਸੀ ਦੀ ਆਪ ਆ ਗਈ ਭਰਾ ਰੀਜਨਲ।
ਠੀਕ ਹੈ।
ਤੇ PDF ਦਾ ਇਹਦੇ ਬੰਬੀਰੋ ਲੱਗਿਆ ਹੋਇਆ ਹੈਗਾ।
ਠੀਕ ਹੈ, ਦਿਨ ਕੱਢਦੇ 10 ਹਨਾ।
ਹਾਂਜੀ।
ਤੇ ਦੁੱਧ ਦੀ ਕੀ ਕਪੈਸਿਟੀ ਰਹੂ ਇਹਦੀ?
ਦੁੱਧ ਬਾਈ 35 ਕਿਲੋ ਜਮਾ ਯਾਰ ਚਵਾ ਕੇ ਦੇ ਦਾਂਗੇ।
ਦੰਦੋਂ ਕਿਵੇਂ ਆ?
ਦੰਦੋਂ ਸੇ ਦੰਦ ਆ ਭਰਾ।
6 ਦੰਦ, ਦੂਜਾ ਸੂਆ।
ਦੂਜਾ ਸੂਆ।
ਸੋ ਵੀਰੋ 34-35 ਕਿਲੋ ਦੀ ਇਸ ਵਾਰ ਉਮੀਦ ਆ। ਰੇਟ ਕੀ
ਪਲੂਣ ਦਾ 31 31 ਕਿਲੋ ਦੁੱਧ ਪਾਇਆ ਹੋਇਆਗਾ।
ਰੇਟ ਕੀ ਰਹੂ ਇਹਦਾ?
ਇਹਦਾ ਮੁੱਲ ਨਹੀਂ ਕਰਨਾ ਬਾਈ, 1,30,000 ਦੀ ਦੇਣੀ ਆ ਬਸ।
ਸੋ 1,30,000 ਦੀ ਵੱਛੀ ਵੀਰ ਕਹਿੰਦਾ ਦੇਣੀ ਆ। ਦੂਸਰਾ ਸੂਆ ਸੂੰਦੀ ਪਈ ਆ। 8-9 8-9 ਦਿਨ ਇਹਦੇ ਬਾਕੀ ਆ। 1.30 ਪ੍ਰਾਈਸ ਆ।
ਦਿਨ ਉੱਤੇ ਵੀ ਲਿਜਾ ਸਕਦੀ ਆ, ਪਹਿਲਾਂ ਵੀ ਸੂ ਸਕਦੀ ਆ ਭਰਾ।
ਠੀਕ ਹੈ। ਕਹਿੰਦਾ ਬਾ ਪਲੂਣ ਦਾ 30 ਕਿਲੋ ਦੁੱਧ ਇਹਦਾ ਦਿੱਤਾ ਹੋਇਆ। ਤੇ ਇਸ ਵਾਰ ਆਪਾਂ
ਲੰਬੀ ਲੰਬੀ ਦੇਖ ਲਾ।
ਤੇ ਸਾਈਜ਼ ਬਿਊਟੀ ਪੂਰਾ ਫੁੱਲ ਆ ਜਾਵਾ ਹਨਾ।
ਹਾਂਜੀ।
ਜੈਨੂਅਨ ਦੂਜਾ ਸੂਆ, 6 ਦੰਦ। ਸੋ ਚਮਕ ਧਮਕ ਦੇਖੋ ਵੱਛੀ ਦਾ, ਲੇਵਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ। ਹਾਲੇ 8 ਦਿਨ ਕੱਢਦੀ, 8 ਦਿਨ ਕੋਈ ਨਾ ਕੁਛ ਬਣ ਹੀ ਜਾਣੇ ਨੇ। ਅੱਗੇ 4 ਨੰਬਰ ਆਪਾਂ ਬੈਠ ਜਿਹੜੀ ਸੂਈ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੋਈ ਹੈ ਜੀ?
ਹਾਂਜੀ। ਇਹ ਬਾਈ ਦੂਜਾ ਸੂਆ ਸੂਈ ਹੋਈ ਹੈਗੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ ਅੱਜ ਹੋਊਗਾ 15ਵਾਂ 16ਵਾਂ ਦਿਨ।
ਬੱਚਾ ਆ ਗਿਆ ਪਿੱਛੇ?
ਨਾ ਨਾ, ਬੱਸੀ ਹੈਗੀ ਭਰਾ।
ਠੀਕ ਹੈ। ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਬਾਈ ਇਹਦੇ ਥੱਲੇ ਜਮਾ ਜਿਹੜਾ ਚੋਣ ਵਾਲਾ ਗਾ ਮੇਰੇ ਹਿਸਾਬ ਨਾਲ ਬਾਈ 23 ਤੋਂ 24 ਕਿਲੋ ਹੈਗਾ।
22 ਤੋਂ ਬਾਹਰ ਦੁੱਧ ਮਿਲਣ ਵਾਲਾ ਹੈਗਾ ਗਾ।
23 ਕਿਲੋ ਕੰਡੇ ਲਾ ਲਵੇ ਕੋਈ ਵੀ।
ਠੀਕ ਹੈ, ਦੋ ਟਾਈਮ ਚਵਾ ਕੇ ਦੇਵਾਂਗੇ।
ਹਾਂ, ਆਪਣੀ ਆਪਦੇ ਘਰ ਦੀ ਗਾਰੰਟੀ ਹੈਗੀ, ਚਾਹੀ ਇੱਥੇ ਅਗਲਾ ਚਾਰ ਡੰਗ ਚੋ ਲਵੇ ਭਰਾ।
ਜੈ ਗੱਲ ਆ, ਗੇਟੋਂ ਬਾਹਰ ਕੋਈ ਗਾਰੰਟੀ ਨਹੀਂ।
ਹਾਂ, ਗੇਟੋਂ ਬਾਹਰ ਕੋਈ ਗਾਰੰਟੀ ਨਹੀਂ ਹੈਗੀ।
ਰੇਟ ਕੀ ਰਹੂ ਇਹਦਾ?
ਰੇਟ ਇਹ ਜੈਸ ਨੋ 97,000 ਦੀ ਦੇਣੀ ਆ। ਖੋਲ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, 23-24 ਲੀਟਰ ਦੁੱਧ ਮਿਲਣ ਵਾਲਾ ਨੈਟ ਜਮਾ ਹਾਜ਼ਰ ਆ, ਮਗਰ ਵੱਛੀ ਆ, 15-17 ਦਿਨ ਹੋ ਗਏ ਸੂਈ ਨੂੰ। ਤੇ ਲੇਵਾ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ। ਕੀਮਤ 97,000 ਰੁਪਿਆ, ਇਹਦੇ ਵਿੱਚੋਂ ਮੌਕੇ ਤੇ ਮਾਣ ਤਾਣ ਤੁਹਾਡਾ ਹੋ ਜਾਊਗਾ। ਦੂਜਾ ਸੂਆ, ਸੂਈ ਸਵਾਈ, ਤੇ ਚੋਣ ਚਾਹੇ ਹੱਥੀਂ ਕਰ ਲਈਏ ਚਾਹੇ ਮਸ਼ੀਨੀ ਹਨ।
ਚਾਹੇ ਮਸ਼ੀਨੀ, ਠੰਡੀ ਸੀਲ ਬਾਹਲੀ ਜ਼ਿਆਦੇ ਆ, ਉੱਥੇ ਬੰਨਦਾ ਨਾ ਦਿਖਾ।
ਸੋ ਠੀਕ ਹੈ, ਜਿਵੇਂ ਮਰਜ਼ੀ ਹੱਥ ਫੇਰ ਚਲੋ, ਕੋਈ ਦਿੱਕਤ ਹੀ ਨਹੀਂ ਹਨ।
ਜਿਵੇਂ ਮਰਜੀ, ਚਾਹੇ ਉੱਤੇ ਬਹਿ ਜਾ ਯਾਰ, ਥੱਲੋਂ ਦੀ ਲੰਘ ਜਾ, ਬਾਹਲੀ ਆ ਠੰਡੀ।
ਠੀਕ ਆ। ਤੇ ਜਿਹੜੀ ਪੰਜਵੇਂ ਨੰਬਰ ਤੇ ਆਪਾਂ ਸੂਈ ਵੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਆ?
ਹਾਂਜੀ। ਇਹ ਦੂਜਾ ਸੂਆ ਸੂਈ ਹੋਈ ਹੈਗੀ ਬਾਈ, ਸੂਈ ਨੂੰ ਇਹਨੂੰ ਹੋ ਗਏ 20 21 ਦਿਨ।
ਠੀਕ ਹੈ।
ਪਿੱਛੇ ਇਹਦੇ ਵੀ ਬੱਸੀ ਹੈਗੀ।
ਦੁੱਧ ਕਿੰਨਾ ਹੁਣ?
ਦੁੱਧ ਬਾਈ ਇਹਦੇ ਥੱਲੇ ਚੋਣ ਚੋਣ ਦਾ 15 ਤੋਂ 15.5 ਕਿਲੋ ਦੁੱਧ ਚੋਣ ਦਾਗਾ।
ਰੇਟ ਕੀ ਰਹਿਣਾ ਇਹਦਾ?
ਇਹ ਬਾਈ ਜੈਸ ਨੂੰ 45,000 ਦੀ ਦੇ ਦਾਂਗੇ।
45,000 ਦੀ, ਮਗਰ ਬੱਚਾ।
ਬੱਸੀ ਹੈਗੀ।
ਤੇ ਮਗਰ ਵੱਛੀ, 20 ਦਿਨ ਹੋ ਗਏ ਸੂਈ ਨੂੰ, ਰੇਟ 45,000।
ਖੋਲ ਦੇ। ਹਾਂਜੀ।
ਦੁੱਧ 15 ਨਿਬੜੂ ਜਮਾ।
15 ਜੀ, ਉਹ ਕੰਡੇ ਤੇ ਨਿਮੇੜ ਲੇਵੇ।
ਠੀਕ ਆ। ਸੋ ਵੀਰੋ 20-22 ਦਿਨ ਦੀ ਸੂਈ ਵੀ ਆ, ਮਗਰ ਵੱਛੀ, ਰੇਟ 45,000, ਦੁੱਧ 15 ਲੀਟਰ ਦੋ ਟਾਈਮ ਮਿਲਣ ਵਾਲਾ। ਇੱਥੇ ਆਪਾਂ ਚਵਾ ਕੇ ਦੇ ਦਾਂਗੇ, ਹਨਾ?
ਇੱਥੇ ਚਾਹੀ ਬਾਈ ਚਾਹਲਾ ਚਾਰ ਡੰਗ ਮਿਲ ਲਵੇ, ਆਪਣੀ ਆਪਦੇ ਘਰ ਦੀ ਗਾਰੰਟੀ ਆ ਗਈ।
ਠੀਕ ਹੈ,
ਦੂਜੇ ਸ਼ਾਮੇ ਜਾ ਕੇ ਅਗਲਾ ਸਾਂਭਦਾ ਨਹੀਂ, ਕਰਦਾ ਨਹੀਂ, ਫਿਰ ਅਗਲਾ ਵਪਾਰੀ ਨੂੰ ਦੋਸ਼ ਦਿੰਦਾਗਾ ਬਈ ਆਹ ਕੁਛ ਹੋਵਾਗਾ।
ਇੱਥੋਂ ਮਿਣ ਕੇ ਲੈ ਜਾਓ।
ਇੱਥੋਂ ਮਿਣ ਕੇ ਲੈ ਜਾਵੇ, ਆਪਣੀ ਆਪਦੇ ਘਰ ਦੀ ਥਣਾਂ ਦੀ, ਦੁੱਧ ਦੀ, ਸਭ ਕਾਸੇ ਦੀ ਗਾਰੰਟੀ ਆ।
ਠੀਕ ਹੈ। ਤੇ ਜਿਹੜੇ ਆਪਾਂ ਕੱਚੀ ਜਰਸੀ ਦੇਖੀ ਜਾਂਦੇ ਆ, ਇਹ
ਇਹਦਾ ਬਾਈ ਯਾਰ ਹਜੇ ਇਹਦਾ ਕੋਈ ਖੈਰ ਵਿਚਾਰ ਹੀ ਨਹੀਂ ਹੈਗਾ।
ਉਹ ਕਿਹੜਾ ਸੂਆ ਸੂੰਦੇ? ਦੂਜਾ।
ਇਹ ਸੂਆ ਦੂਜਾ ਸੂੰਦੀ ਆ, ਇਹਦੇ 28 ਦਿਨ ਪਏ ਨੇਗੇ।
ਟਾਈਮ ਕਿੰਨਾ ਕੁ ਬਾਕੀ ਇਹਦਾ? ਬਸ ਗੱਲ ਕਰੇ, ਕੱਦ ਕੁੱਦ ਬਹੁਤ ਜ਼ਿਆਦਾ ਹਨਾ।
ਹਾਂਜੀ, ਸਾਰੀ ਡਿਟੇਲ ਪਤਾ ਗਈ ਭਰਾ।
ਬਾਇਓ ਡਾਟਾ ਪਤਾ ਸਾਰਾ ਇਹਦਾ? ਠੀਕ ਹੈ,
ਇਹਨੂੰ ਤਿਆਰੀ 'ਚ ਹੀ ਦੇਵਾਂਗੇ, ਫਿਲਹਾਲ ਘਰੇ ਚੋਣ ਦਾ ਇਹਦਾ ਆਪਣਾ ਇਰਾਦਾ, ਜਾਣੀ ਇਹਦਾ ਫੋਨ ਉਹੀ ਉਹ ਬੰਦਾ ਕਰੇ ਜਿਹੜਾ 4 ਲੱਖ ਤੋਂ ਪਲੱਸ ਚੱਲਣ ਏ, ਉਦੋਂ ਘੱਟ ਵਾਲਾ ਇਹਦਾ ਆਪਾਂ ਨੂੰ ਸਵਾਦ ਜਿਹਾ ਲੈਣ ਵਾਲਾ ਫੋਨ ਹੀ ਨਾ ਕਰੇ।
ਠੀਕ ਹੈ, ਠੀਕ ਹੈ। ਨੰਬਰ ਬੋਲ ਜੀ ਆਪਣਾ।
ਨੰਬਰ ਆਪਣਾ ਬਾਈ 85448 25610,
ਪਿੰਡ ਮੁਬਾਰਕਪੁਰ ਚੁੰਗਾ, ਜ਼ਿਲ੍ਹਾ ਮਲੇਰਕੋਟਲਾ। ਵੀਡੀਓ ਦੇਖ।
ਜ਼ਿਲ੍ਹਾ ਮਲੇਰ।